SHO ਸਾਹਿਬ, ਹਰ ਬੰਦੇ ਦਾ ਫੋਨ ਲੋਕੇਸ਼ਨ ਤੇ ਲੱਗਦਾ। ਫੋਨ ਨਾ ਵਰਤੇ ਤਾਂ ਉਹਦੀ ਫੇਸਬੁੱਕ, ਉਹਦੀਆਂ ਸਾਰੀਆਂ ਐਪਾਂ ਨਾਲ ਬੰਦਾ ਲੱਭ ਜਾਂਦਾ ਹੈ। ਕਿਆ ਲੋਕੇਸ਼ਨ ਤੇ ਫੋਨ ਲਾਉਣ ਤੋਂ ਬਾਅਦ ਵੀ ਨਹੀਂ ਲੱਭਦਾ?
ਬਟ ਹੁਣ ਤਾਂ ਜੀ ਸਰ।
ਮੇਰੀ ਬੇਨਤੀ ਸੁਣੋ। ਅਸੀਂ ਕੁਝ ਕਹੀਏ, ਪਿਛਲੇ ਕੁਝ ਦੇਖਿਆ ਹੀ ਆ ਨਾ ਕਿ ਉਹਨਾਂ ਪੁਲਿਸ ਡਿਪਾਰਟਮੈਂਟ ਦਾ ਹੌਸਲਾ ਡਿੱਗਦਾ ਹੈ। ਮੈਂ ਉੱਧਰ ਨੂੰ ਜਾਣਾ ਨਹੀਂ ਚਾਹੁੰਦਾ। ਇਹ ਦੋਏ ਪਾਸੇ ਨੂੰ ਹੀ ਖੜੇ ਆ, ਇਹ ਦੋਏ ਪਾਸੇ ਨੂੰ ਖੜੇ ਵੀ ਜੇ ਨਹੀਂ, ਜੇ ਉਹ ਗਲਤੀ ਨਹੀਂ ਮੰਨਦੇ ਤਾਂ ਸਜ਼ਾ ਕਰੋ, ਜੇ ਉਹ ਗਲਤੀ ਮੰਨਦੇ ਆ ਸਜ਼ਾ ਨੂੰ ਛੱਡੋ। ਕਹਿੰਦੇ ਅੱਗੇ ਅਸੀਂ 40-50 ਸਾਲ ਇਕੱਠੇ ਰਹੇ, ਇਹ ਵੀ ਇਹਨਾਂ ਦੀ ਬਾਟੀ। ਇੱਕ ਨਾ ਗੀਤ ਹੁੰਦਾ ਸੀ ਅੱਗੇ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਹੈ, ਬਠਿੰਡੇ ਵਾਲੇ ਘੋੜੀ ਦੇ, ਬਠਿੰਡੇ ਵਾਲੇ ਹੋਰ ਪਤਾ ਨਹੀਂ ਕਾਹਦੇ ਕਾਹਦੇ। ਤੁਸੀਂ ਉਹ ਫਾਜ਼ਿਲਕੇ ਜਾ ਕੇ ਬਾਰਡਰ ਤੇ ਪੈਂਦਾ, ਉੱਤੇ ਵਿਚਾਰਾ ਉਹ ਤਾਂ ਪਾਣੀ ਨਾਲ ਹੀ ਮਾਰਿਆ ਪਿਆ ਇਲਾਕਾ ਤਾਂ, ਤੁਸੀਂ ਉੱਥੇ ਜਾ ਕੇ ਦਬੀ ਜਾਂਦੇ ਹੋ। ਹਾਂਜੀ।
ਜੀ ਸਰ।
ਕੁੱਟਮਾਰ ਹੋਈ ਸੀ ਮੁੰਡੇ ਦੀ? ਪਿੰਡ 'ਚ ਕੋਈ ਸ਼ਡਿਊਲ ਕਾਸਟ ਘਰ ਹੈ?
ਜੀ ਸਰ।
ਤੇ ਦੋਸ਼ੀ ਕੋਈ ਗ੍ਰਿਫਤਾਰੀ ਜਾਂ ਕੁਛ, ਕੋਈ ਧਾਰਾ ਵਧਾਈ ਘਟਾਈ?
ਸਰ, ਆਹ ਰਿਪੋਰਟ ਬਣਾਈ ਹੈ ਐਸਪੀ ਸਾਹਿਬ ਨੇ।
ਇਸ ਕਰਕੇ ਭਗੌੜੇ ਘੋਸ਼ਿਤ ਨਹੀਂ ਕੀਤੇ ਵੀ 3 ਮਹੀਨੇ ਤੋਂ ਬਾਅਦ ਭਗੌੜੇ ਕਰਦੇ ਆ।
ਜੀ ਸਰ।
ਕਦੋਂ ਹੋਣੇ 3 ਮਹੀਨੇ ਪੂਰੇ?
25/8 ਨੂੰ।
ਰੇਡ ਕੀਤੇ ਜਾ ਰਹੇ ਆ।
ਜੀ ਸਰ।
ਮੁਕੱਦਮਾ ਦੀ ਤਸਦੀਕ ਦਾ ਦੋਸ਼ੀਆਂ ਦੀ ਐਲਓਸੀ ਜਾਰੀ ਕਰਵਾਈ ਗਈ ਹੈ। ਕੋਈ ਐਲਓਸੀ ਦਾ ਰਿਕਾਰਡ ਹੁੰਦਾ ਹੈ?
ਐਲਓਸੀ ਸਰ ਵਿੱਚ ਡੀਐਸਪੀ ਸਾਹਿਬ ਵੱਲੋਂ ਕਰਵਾਈ ਆ, ਉਹਨਾਂ ਕੋਲ ਹੀ ਹੈ ਰਿਕਾਰਡ ਜੀ। ਰਿਕਾਰਡ ਮੈਨੂੰ ਨਹੀਂ ਦਿੱਤਾ ਜੀ ਉਹਨਾਂ ਨੇ, ਮੈਨੂੰ ਸਿਰਫ ਰਿਪੋਰਟ ਦਿੱਤੀ।
ਇਹਨਾਂ ਦੀ ਐਲਓਸੀ ਦਾ ਜਿਹੜਾ ਡਾਕੂਮੈਂਟ ਉਹ ਜਮ੍ਹਾਂ ਕਰਾਇਆ ਜਾਵੇ, ਕਿੰਨੀ ਤਰੀਕ ਨੂੰ ਜਾਰੀ ਕੀਤੀ, ਕਿਆ ਹੈਗਾ ਸਾਰਾ ਰਿਕਾਰਡ।
ਜੀ ਸਰ ਜੀ।
ਤੀਜਾ ਤੁਸੀਂ ਦੋਸ਼ੀ ਨਾਮਜ਼ਦ ਅਨਿਲ ਕੁਮਾਰ ਤੇ ਕਮਲੇਸ਼ ਰਾਣੀ।
ਨੀਸ਼ ਨੀਸ਼ ਸਰ।
ਸੌਰੀ, ਅਨੀਸ਼ ਕੁਮਾਰ ਤੇ ਕਮਲੇਸ਼ ਰਾਣੀ ਬੇਗੁਨਾਹ ਪਾਏ ਗਏ।
ਜੀ। ਜੀ ਸਰ।
ਹੈ ਜੀ?
ਜੀ ਸਰ।
ਹਾਂਜੀ, ਬੋਲੋ ਜੀ। ਅਨੀਸ਼ ਕੁਮਾਰ ਤੇ ਉਹਦੀ ਘਰ ਵਾਲੀ ਜਿਹੜੀ ਆ, ਉਹ ਬੇਗੁਨਾਹ ਪਾਏ ਗਏ ਪੁਲਿਸ ਕਹਿੰਦੀ।
ਹਾਂਜੀ। ਸਰ, ਪਹਿਲੀ ਗੱਲ ਤਾਂ ਇਹ ਆ ਸਰ, ਮੈਮ ਨੇ ਰੇਡ ਨਹੀਂ ਕੀਤੀ ਸਰ।
ਹਾਂ।
ਇੱਕ ਅੱਧੀ ਰੇਡ ਕੀਤੀ ਸਰ, ਉਹ ਵੀ ਇੱਕ ਨਾਮ ਮਾਤਰ ਰੇਡ ਆ ਸਰ।
ਹਾਂ।
ਸਰ, ਜਦੋਂ ਵੀ ਮੈਮ ਕੋਲ ਸਾਡੇ ਜਾਂਦੇ ਆ ਬੰਦੇ, ਮੈਮ ਨੇ ਸਰ ਵੇਟ ਕਰਵਾ ਕਰਵਾ ਕੇ ਮਸੇ ਆਪਣੇ ਰੂਮ 'ਚ ਬੁਲਾਉਂਦੇ ਆ ਸਰ ਸਾਨੂੰ।
ਹਾਂ।
ਸਰ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਦੇ।
ਹਾਂਜੀ ਮੈਡਮ ਜੀ।
ਸਰ ਮੈਂ ਇਹ ਮਿਸਲ ਜੀ SC ST act ਹੋਣ ਕਰਕੇ ਡੀਐਸਪੀ ਸਾਹਿਬ ਕੋਲੇ ਹੈ ਸਰ।
ਠੀਕ ਆ ਜੀ, ਹਾਂਜੀ।
ਜਦੋਂ ਵੀ ਡੀਐਸਪੀ ਸਾਹਿਬ ਮੈਨੂੰ ਨਿਰਦੇਸ਼ ਕਰਦੇ ਆ ਸਰ।
ਤੁਸੀਂ ਕਿਆ ਦੇਖਦੇ? ਤੁਸੀਂ ਕੀ ਹੈ?
ਮੈਂ SHO ਹਾਂ ਸਰ, ਜਦੋਂ ਵੀ DSP ਸਾਹਿਬ ਮੈਨੂੰ ਹੁਕਮ ਦਿੰਦੇ ਆ ਰੇਡ ਕਰਕੇ
ਜਿਹੜਾ ਇਹ ਕਹਿੰਦੇ ਆ ਵੀ ਦਲਿਤਾਂ ਨੂੰ ਉਡੀਕ ਕਰਾ ਕਰਾ ਕੇ ਬੁਲਾਉਂਦੇ ਆ, ਤਾਂ ਤਰਸਾ ਤਰਸਾ ਕੇ ਬੁਲਾਉਂਦੇ ਹੁੰਦੇ ਆ?
ਨਾ ਸਰ, ਬਿਲਕੁਲ ਵੀ ਨਹੀਂ। ਮੇਰਾ ਆਫਿਸ 24 ਘੰਟੇ ਖੁੱਲ੍ਹਾ ਹੁੰਦਾ ਜੀ, ਕੋਈ ਮਰਜ਼ੀ ਆਵੇ ਸਰ।
ਹਾਂ
ਸਰ ਮੈਨੂੰ ਬੇਨਤੀ ਆ, 2 ਮਿੰਟ ਮੈਨੂੰ ਦੇ ਸਕਦੇ ਹੋ? ਇੱਕ ਬੰਦਾ ਥੱਲੇ ਖੜਾ, ਜਿਹੜਾ ਬੰਦਾ ਬਾਹਰ ਜਾ ਕੇ ਬੈਠਦਾ ਹੁੰਦਾ ਇਹਨਾਂ ਦੇ, ਠੀਕ ਆ ਜੀ ਸਰ।
ਹਾਂ,
ਬਸ ਉਹਦਾ ਪਾਸ ਲੇਟ ਬਣਿਆ ਸਰ, ਮੈਂ ਉਹਦੀ ਵੇਟ ਕਰ ਰਿਹਾ।
ਤੁਹਾਡੇ ਨਾਲ ਦੋ ਬੰਦੇ ਆਏ ਜੀ?
ਹਾਂਜੀ ਸਰ, ਭੇਜ ਦਿਓ ਅੰਦਰ। ਸਰ ਬੇਨਤੀ ਇਸ ਤਰ੍ਹਾਂ ਸਰ, ਉਹ ਆ ਕੇ ਨਾ ਸਰ ਬਾਹਰ ਬੈਠ ਜਾਂਦੇ ਵੀ ਮੈਮ ਹੁਣ ਬੁਲਾਉਂਦੇ ਆ, ਸਰ ਮੈਮ ਨਹੀਂ ਬੁਲਾਉਂਦੇ।
ਭੇਜੋ।
ਜੇ ਉਹ ਕਹਿੰਦੇ ਆ ਮੈਮ ਰੇਡ ਕਰੋ ਜੀ, ਤੇ ਮੈਮ ਕਹਿੰਦੇ ਸਾਡੇ ਕੋਲ ਗੱਡੀ ਨਹੀਂ ਹੈਗੀ। ਉਹ ਕਹਿੰਦੇ ਗੱਡੀ ਤੂੰ ਆਪਣੀ ਲੈ ਕੇ ਚੱਲ। ਉਹ ਕਹਿੰਦਾ ਵੀ ਅਸੀਂ ਕੋਈ ਆਪਣਾ ਕੇਸ ਹੌਲਾ ਨਹੀਂ ਕਰਵਾਉਣਾ, ਉਹ ਸਾਡੇ ਗਲ ਪੈ ਜਾਣਗੇ ਜਾ ਕੇ, ਠੀਕ ਆ। ਆ ਸਰ, ਇਹ ਸਰ ਲੜਕਾ ਕਰਨ ਕੰਬੋਜਾ ਸਰ, ਇਹ ਤੁਹਾਨੂੰ ਦੱਸ ਦੇਗਾ ਵੀ ਸਰ ਇਹ ਕਿੰਨੀ ਵਾਰੀ ਥਾਣੇ ਗਿਆ ਜੀ ਸਰ।
ਹਾਂਜੀ
ਹਾਂਜੀ ਸਰ, ਪੁੱਛ ਰਿਹਾ ਥਾਣੇ ਤੁਸੀਂ ਕਿੰਨੀ ਵਾਰੀ ਗਏ ਤੇ ਮੈਮ ਆਪਣੀ ਦੱਸੋ।
ਮੈਡਮ ਕਹਿੰਦੇ ਅਸੀਂ ਕਦੇ ਵੇਟ ਨਹੀਂ ਕਰਾਈ ਹੈਗੀ
ਸਰ, ਮੈਂ 4-4 ਘੰਟੇ ਆਪ ਬੈਠਦਾ ਰਹਾ।
ਜੀ।
ਸਰ ਜਾਂ ਤਾਂ ਇਹ ਮੈਨੂੰ ਫੇਰ ਹੋਵੇ।
ਮੈਡਮ ਕੈਮਰੇ ਲੱਗੇ ਹੋ ਆ?
ਹਾਂਜੀ ਸਰ, ਚੈੱਕ ਕਰ ਲਓ ਕੈਮਰੇ ਥਾਣੇ ਦੇ।
ਬਿਲਕੁਲ ਲੱਗੇ ਹੋਏ ਸਰ। ਸਰ ਇਹ ਹੋਇਆ ਜੀ, ਜੇ ਤਾਂ ਮੈਂ ਆਫਿਸ 'ਚ ਵਿਹਲੀ।
ਕਿੰਨੀ ਕਿੰਨੀ ਤਰੀਕ ਨੂੰ ਗਏ ਆ? ਕੋਈ ਹੈ ਡਾਟਾ?
ਸਰ,
ਕੋਈ ਤਰੀਕ ਯਾਦ ਹੈ?
ਇੱਕ ਤਾਂ ਸਰ ਗਿਆ ਸੀ 15 ਤਰੀਕ ਨੂੰ ਜੀ।
DVC ਮੰਗਾ ਲਈਏ ਤੁਹਾਡੇ ਕੈਮਰਿਆਂ ਦੀ? ਹਾਂਜੀ, ਇਹਨਾਂ ਦੀ ਲਿਖੋ, ਇਹ ਕਿਸ ਕਿਸ ਤਰੀਕ ਨੂੰ ਗਏ ਆ ਥਾਣੇ,
ਮੰਗਾ ਲਓ ਜੀ। ਮੈਂ ਫਿਰ ਵੀ ਕਨਫਰਮ ਕਰਕੇ ਇੱਕ ਵਾਰੀ ਤਰੀਕ ਦੇਖ ਲੈਣਾ।
ਔਰ ਉਹਦੀ ਜਿਹੜੀ ਉਹ ਕੈਮਰਾ ਰਿਕਾਰਡਿੰਗ ਜਿਹੜੀ DVC ਥਾਣੇ ਦੀ।
ਇੱਕ ਸਰ ਇਹਨਾਂ ਨੂੰ ਇਹ ਵੀ ਪੁੱਛੋ ਸਰ ਵੀ ਜਾਂ ਜੇ ਮੈਂ ਆਫਿਸ 'ਚ ਵਿਹਲੀ ਬੈਠੀ ਹੋਵਾਂ, ਜਾਂ ਤਾਂ ਇਹ ਹੋਊਗਾ ਮੇਰੇ ਕੋਲ ਕੋਈ ਪਾਰਟੀ ਹੋਊਗੀ, ਮੈਂ ਮੀਟਿੰਗ ਅਟੈਂਡ।
ਸਰ, ਫਿਰ ਜਦੋਂ ਨੂੰ ਲਾਸਟ ਵਾਰੀ ਸਰ ਥਾਣੇ ਗਏ।
ਇੱਕ ਮਿੰਟ ਵੀਰ ਜੀ, ਮੇਰੀ ਗੱਲ ਤਾਂ ਪੂਰੀ ਹੋ ਲੈਣ ਦਿਓ।
ਹਾਂਜੀ ਹਾਂਜੀ
ਹਾਂ,
ਮੰਨ ਲਓ ਸਰ ਤੁਸੀਂ ਵੀ ਇੱਥੇ ਆਫਿਸ 'ਚ ਕੋਈ ਡੀਲ ਕਰ ਰਹੇ ਹੋ, ਜੇ ਸਰ ਤੁਸੀਂ ਉਹਨਾਂ ਨੂੰ ਫ੍ਰੀ ਕਰੋਗੇ ਫੇਰ ਹੀ ਨੈਕਸਟ ਪਾਰਟੀ ਬੁਲਾਉਂਗੇ ਜੀ।
ਬਿਲਕੁਲ ਠੀਕ ਗੱਲ ਹੈ,
ਮੇਰੇ ਕੋਲ ਪਹਿਲਾਂ ਹੀ SSP ਸਾਹਿਬ ਦੀ ਮੀਟਿੰਗ ਚੱਲਦੀ ਹੈ ਸਰ, VC 'ਤੇ ਚੱਲਦੀ ਆ। ਇਹਨਾਂ ਨੂੰ ਕਹਿੰਦੇ 2 ਮਿੰਟ ਵੇਟ ਕਰੋ ਜੀ VC 'ਤੇ। ਹੁਣ SSP ਸਾਹਿਬ ਸਰ ਮੇਰੇ ਸੀਨੀਅਰ ਆਫੀਸਰ ਨੇ, ਉਹ ਮੈਨੂੰ ਘੰਟਾ ਵੀ ਮੀਟਿੰਗ ਰੱਖ ਸਕਦੇ, ਅੱਧਾ ਘੰਟਾ ਵੀ, ਮੈਨੂੰ ਵੇਟ ਕਰਨੀ ਕਰਾਉਣੀ ਪੈਣੀ ਹੈ ਸਰ।
ਬਿਲਕੁਲ ਠੀਕ। ਆਪਾਂ ਇੱਦਾਂ ਕਰਦੇ ਨਾ, ਆਪਾਂ SSP ਦਫ਼ਤਰ ਤੋਂ BC ਮੀਟਿੰਗਾਂ ਮੰਗਾ ਲੈਂਦੇ ਹਾਂ ਤੇ ਤੁਹਾਡੇ ਵਾਲਾ ਉਹ ਮੰਗਾ ਲੈਂਦੇ ਹਾਂ।
ਜੀ ਸਰ। ਜੀ ਸਰ।
ਹੈਂ ਜੀ, ਠੀਕ ਹੋ ਗਿਆ, ਲਿਖ ਲਿਆ ਜੀ।
ਜੀ ਸਰ।
ਹੋਰ ਤੁਸੀਂ ਤਰੀਕਾਂ ਲਿਖਾਉਣੀਆਂ ਜੀ,
ਸਰ,
ਇਹ ਤੁਹਾਨੂੰ ਤਰੀਕਾਂ ਦੱਸਣਗੇ।
ਸਰ ਇੱਕ 25 ਤਰੀਕ ਨੂੰ ਗਿਆ ਸੀ, ਇਹਨਾਂ ਨੂੰ ਕਿਹਾ ਸੀ ਵੀ ਰੇਡ ਕਰੋ ਜੀ, ਇਹ ਕਹਿੰਦੇ ਸੀ ਵੀ ਆਵਦੀ ਗੱਡੀ ਦੇ ਨਾਲ ਚੱਲ।
ਅੱਛਾ ਜੀ, 25 ਕਿਹੜੀ?
25 ਸਰ, ਲਾਸਟ ਜਿਹੜੀ 25 ਲੰਘ ਗਈ ਜੀ, 25 ਜੁਲਾਈ ਸੀ।
ਜੁਲਾਈ। ਤੁਸੀਂ 25 ਜੁਲਾਈ ਨੂੰ ਇੱਕ ਵਾਰੀ ਗਏ, ਤੁਸੀਂ ਕਿਹਾ ਵੀ ਬਾਰ-ਬਾਰ ਜਾਂਦੇ ਆ,
ਹਾਂਜੀ ਸਰ, ਉਦੋਂ ਕਹਿੰਦੇ ਸੀ।
ਸਰ
ਬਾਰ-ਬਾਰ ਦੀ ਤਰੀਕਾ ਦੱਸੋ ਮੈਨੂੰ।
ਨਹੀਂ ਨਹੀਂ ਸਰ, 25 ਜੁਲਾਈ ਦੀ ਫਿਰ ਜਦ ਲਾਸਟ ਵਾਰ ਗਿਆ ਜੀ।
ਉਸ ਤੋਂ ਪਹਿਲਾਂ ਕਿੰਨੀ ਵਾਰੀ ਗਏ?
ਉਸ ਤੋਂ ਪਹਿਲਾਂ ਸਰ ਤਰੀਕ ਤਾਂ ਮੈਨੂੰ ਯਾਦ ਨਹੀਂ, ਬਾਕੀ ਮੈਂ ਗਿਆ 10 ਕੁ ਵਾਰ ਗਿਆ ਜੀ।
ਇੱਕ ਇੱਕ 15।
ਦਸੇ ਵਾਰੀ ਕਿੰਨੇ ਕਿੰਨੇ ਚਿਰ ਬਾਅਦ ਮਿਲੇ?
ਸਰ, ਪਹਿਲੀ ਵਾਰੀ ਪਿੰਡੋਂ ਮੋਹਤਬਰ ਬੰਦੇ ਗਏ ਸੀ, ਕਹਿੰਦੇ ਵੀ ਅਸੀਂ ਪੀਜੀ ਗਏ ਹਾਂ ਤੇ ਅਸੀਂ ਚੁੱਪ ਕਰਕੇ ਆ ਗਏ ਸੀ।
ਹਾਂ ਹਾਂ
ਫਿਰ ਉਸ ਤੋਂ ਬਾਅਦ ਇੱਕ ਦਿਨ ਸਰ ਜਦੋਂ 26 ਲੱਗੀ ਸੀ, ਉਸ ਰਿਲੇਟਡ ਵੀ ਅਸੀਂ ਜਾਂਦੇ ਰਹੇ ਸੀ।
ਹਾਂ।
16 13 ਤਰੀਕ ਦੇ ਲਗਭਗ ਅਸੀਂ ਗਏ ਸੀ।
ਗੁਰਪ੍ਰੀਤ ਕਿੱਥੇ ਆ? ਗੁਰਪ੍ਰੀਤ ਬਈ, ਤੇਰਾ ਫਾਜ਼ਿਲਕਾ ਤੇਰੇ ਅੰਡਰ ਪੈਂਦਾ, ਇੱਥੇ ਪੇਜ ਬੂਟ ਨਹੀਂ ਮਾਰੀ ਹੈਗੀ?
ਵਿਜ਼ਿਟ ਕੀਤਾ ਨਹੀਂ ਜੀ।
ਨਹੀਂ, ਇਹ ਦਲਿਤਾਂ ਦੇ 10-10 12-12 ਵਾਰੀ ਜਾਂਦੇ ਆ, ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਹੈ।
ਆਉਂਗਾ ਜੀ ਸੰਪਰਕ।
ਸਰ ਫਿਰ ਜਦੋਂ ਲਾਸਟ ਵਾਰੀ ਗਏ ਜੀ ਸਰ।
ਹਾਂ।
ਸਰ 15 ਸਰ 15 ਡੇਟ ਦੀ ਗੱਲ ਆ ਸਰ।
ਬੈਚ
ਸਰ ਮੈਂ
ਕਿੰਨੀ ਵਾਰੀ ਗਏ ਹੋ ਦੱਸ ਮੈਨੂੰ?
ਸਰ ਮੈਨੂੰ ਤਰੀਕ।
ਇੱਕ ਵਾਰੀ ਮੋਤਬਰ ਗਏ, ਨਹੀਂ ਮਿਲੇ, ਅਗਲੀ ਵਾਰ?
ਹਾਂਜੀ, ਫਿਰ ਸਰ ਅਗਲੀ ਵਾਰੀ ਮੈਂ ਤੇ ਇੱਕ ਮੁੰਡਾ ਨੀਸ਼ ਗਿਆ ਸੀ ਸਾਡੇ ਪਿੰਡ ਦਾ, ਤੇ ਉਦੋਂ ਵੀ ਇਹ ਨਹੀਂ ਸਰ ਵਿਵਾਹ ਕਾਫੀ ਟਾਈਮ ਵੇਟ ਕੀਤੀ ਸਰ। ਇੱਕ ਵਾਰੀ ਪਤਾ ਫਸਟ ਲਗਭਗ ਘੰਟਾ ਡੇਢ ਘੰਟਾ ਜੀ, ਉਦੋਂ ਦੀ ਗੱਲ ਹੈ ਜੀ।
ਕਾਫੀ ਟਾਈਮ ਕਿੰਨਾ? ਉਦੋਂ ਹੋ ਸਕਦਾ ਮੈਡਮ ਬੀਜੀ ਹੋਣ, ਬੀਸੀ ਤੇ ਹੋਣ।
ਸ਼ਾਇਦ ਆਪਾਂ ਕਹਿ ਸਕਦੇ ਹਾਂ ਮੁਲਾਜ਼ਮ ਬੰਦਾ ਸਰ ਬਿਜੀ ਹੋ ਸਕਦਾ।
ਹਾਂ।
ਫਿਰ ਸਰ ਗਏ, ਇਹਨਾਂ ਸਾਨੂੰ ਦੂਸਰੀ ਪਾਰਟੀ ਦੇ ਬੰਦਾ ਸਦਾ ਕੇ, ਕਿਉਂਕਿ ਮੁੱਖ ਦੋਸ਼ੀ ਕ੍ਰਿਸ਼ਨ ਲਾਲ ਵੀ ਥਾਣੇ ਦੇ ਬਾਹਰ ਖੜਿਆ ਰਿਹਾ ਸੀ, ਨਾਲ ਉਹ ਤੁਮੀਰ ਖਾਂ ਦਾ ਸਰਪੰਚ ਸੀਗਾ, ਇਹ ਸਾਨੂੰ ਕਹਿੰਦੇ ਰਾਜੀਨਾਮਾ ਕਰ ਲਓ ਜੀ।
ਹਾਂ। ਹਾਂ।
ਫਿਰ ਮੈਂ ਮੈਡਮ ਨੂੰ ਵੀ ਕਿਹਾ ਸਰ ਵੀ ਦੋਵਾਂ ਪਾਰਟੀਆਂ ਨੂੰ ਆਪਸ ਵਿੱਚ ਨਾ ਬੁਲਾਓ ਤੁਸੀਂ ਸਰ, ਕਈ ਵਾਰੀ ਬਹਿਸਬਾਜ਼ੀ ਹੋ ਜਾਂਦੀ ਉੱਥੇ।
ਹਾਂ।
ਇਹਨਾਂ ਫਿਰ ਵੀ ਸਾਨੂੰ ਦਬਾਅ ਪਾ ਕੇ ਅੰਦਰ ਬਿਠਾਇਆ ਆਦੇ ਕਮਰੇ ਦੇ।
ਨਹੀਂ, ਪਰ ਰਾਜੀਨਾਮਾ ਤਾਂ ਦੋ ਧਿਰਾਂ ਦੇ ਬੈਠ ਕੇ ਹੀ ਹੋਣਾ ਹੈ।
ਹਾਂਜੀ।
ਇੱਦਾਂ ਤਾਂ ਹੈ ਨਹੀਂ ਵੀ ਤੁਸੀਂ ਕੰਧ ਦੇ ਉਸ ਪਾਸੇ ਹੋ ਉਸ ਪਾਸੇ।
ਸਰ ਫਿਰ ਉਹ ਪਰਸਨ ਨੂੰ ਕਿਹਾ ਵੀ ਰਾਜੀਨਾਮਾ ਵੀ।
ਉਹਨਾਂ ਨੇ ਜਾਂ ਤਾਂ ਉਹਨਾਂ ਨੇ ਪੈਸੇ ਲਏ ਹੋਣ, ਫਿਰ ਉਹ ਤੁਹਾਨੂੰ ਇਕੱਲੇ ਇਕੱਲੇ ਨੂੰ ਬੁਲਾਵੇ। ਜਦੋਂ ਉਹਨਾਂ ਨੇ ਕਿਸੇ ਕੋਲੋਂ ਲਿਆ ਦਿਆ ਨਹੀਂ, ਫਿਰ ਤਾਂ ਹੀ ਤੁਹਾਨੂੰ ਇਕੱਠੇ ਨੂੰ ਬਿਠਾਇਆ।
ਸਰ ਬੇਨਤੀ ਹੈ ਸਰ, 15 ਡੇਟ ਦੀ ਗੱਲ ਆ ਸਰ, ਮੈਮ ਆਏ ਨੇ ਰੇਡ ਮਾਰਨ ਪਿੰਡ।
ਹਾਂ। ਮੈਡਮ ਨੇ ਪੈਸੇ ਤਾਂ ਨਹੀਂ ਮੰਗੇ ਕਦੇ ਤੁਹਾਡੇ ਕੋਲੋਂ?
ਨਹੀਂ।
ਸਰ ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਹਾਂ ਹਾਂ।
ਸਰ ਉਸ ਟਾਈਮ ਸਰ ਮੈਮ ਆਏ ਨੇ ਸਰ, ਜਿਹੜੇ ਸਰ ਦੂਸਰੀ ਪਾਰਟੀ ਹੈ ਸਰ, ਉਹਨਾਂ ਘਰੇ ਸਰ ਕਾਫੀ ਟਾਈਮ ਬੈਠ ਕੇ।
33 ਮਿੰਟ ਸਰ ਉਹਨਾਂ ਦੇ ਘਰੇ ਬੈਠੇ,
ਸਾਡੇ ਕੋਲ ਸਰ ਵੀਡੀਓ ਵੀ ਹੈਗੀ ਛੋਟੀ ਜੀ ਸਰ। ਸਰ ਜਦੋਂ ਹੀ ਸਰ ਗੱਡੀ ਸਰ ਇਹਨਾਂ ਦੀ ਮੂਵ ਹੋਈ ਹੈ ਪਿੰਡ ਦੇ ਵਿੱਚੋਂ ਸਰ, 10 ਮਿੰਟ ਬਾਅਦ ਸਰ ਜਿਹੜਾ ਦਿਆਲ ਚੰਦ ਹੈ ਤੇ ਕ੍ਰਿਸ਼ਨ ਲਾਲ ਸਰ ਇਹਨਾਂ ਦੇ ਪਿੱਛੇ ਸਰ ਅੱਡੇ ਨੂੰ ਸਰ ਜਾ ਰਹੇ ਆ ਸਰ ਬੰਦੇ।
ਕਿੱਥੇ ਜਾ ਰਹੇ?
ਸਰ ਪਿੱਛੇ ਨੂੰ ਸਰ ਜਾ ਰਹੇ 10 ਮਿੰਟ ਬਾਅਦ ਸਰ, 10 ਮਿੰਟ ਬੰਦੇ ਸਰ ਕਿੱਥੋਂ ਪੈਦਾ ਹੋ ਗਏ?
ਮਗਰ ਇਹਨਾਂ ਦੀ ਗੱਡੀ ਦੀ ਸਰ ਵੀਡੀਓ ਹੈਗੀ ਹੈ। 10 ਮਿੰਟ ਵੀ ਨਹੀਂ ਸਰ, ਥੋੜਾ ਟਾਈਮ ਹੀ।
ਇਹਨਾਂ ਨੂੰ ਸਰ ਬੰਦਾ ਕੋਈ ਮਿਲਿਆ ਨਹੀਂ ਸਰ। ਮੈਮ ਨੇ ਰੇਡ ਮਾਰੀ, ਇਹਨਾਂ ਨੂੰ ਕੋਈ ਘਰ ਕੋਈ ਬੰਦਾ ਨਹੀਂ ਮਿਲਿਆ ਸਰ। 10 ਮਿੰਟ ਬਾਅਦ ਸਰ ਉਹੀ ਮੋੜ ਤੋਂ ਸਰ 6910 ਗੱਡੀ ਲੰਘ ਰਹੀ ਆਲਟੋ ਸਰ, ਤੇ ਸਰ ਕ੍ਰਿਸ਼ਨ ਲਾਲ ਲੰਘ ਰਹੇ ਸਰ।
ਹਾਂਜੀ ਮੈਡਮ ਜੀ, ਤੁਸੀਂ ਘਰ ਗਏ, ਅੱਧਾ ਘੰਟਾ ਬੈਠੇ ਆ, ਉੱਧਰ ਰੇਡ ਮਾਰੀ, ਬੰਦੇ ਨਹੀਂ ਮਿਲੇ, ਲੇਕਿਨ ਕੈਮਰੇ 'ਚ ਆਉਂਦੇ 10 ਮਿੰਟ ਬਾਅਦ ਬੰਦੇ ਆਉਂਦੇ ਆ।
ਸਰ ਜਦੋਂ ਮੈਂ ਗੱਡੀ, ਜੀ ਸਰ, ਮੈਂ ਬਿਲਕੁਲ ਗਈ ਹਾਂ ਸਰ, ਮੈਂ ਬਿਲਕੁਲ ਰੇਡ ਮਿਲ ਕੇ ਸਰ ਬਾਅਦ ਚ ਆਏ ਹੋਣਗੇ, ਬਟ ਜਦੋਂ ਮੈਂ ਉਹਦੇ ਘਰ ਗਈ ਹਾਂ ਤਾਂ ਕੋਈ ਬੰਦਾ ਨਹੀਂ ਆਇਆ ਸੀ।
ਸਰ ਬੰਦੇ ਘਰ ਹੀ ਸੀ, ਘਰੋਂ ਹੀ ਸਕੂਟਰੀ ਲਾ ਕੇ ਸਰ ਬਾਹਰ ਗਏ ਨੇ।
ਤੇ ਵੀਰ ਜੀ ਤੁਸੀਂ ਮੇਰੇ ਨਾਲ ਚੱਲੋ, ਮੈਂ ਉਦੋਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਗੇਟ 'ਚ ਖੜੋ, ਅਸੀਂ ਅੰਦਰ ਐਂਟਰੀ ਕਰਦੇ ਹਾਂ।
ਕਿਹੜਾ ਇਲਾਕਾ ਮੈਡਮ ਜੀ ਤੁਹਾਡਾ?
ਸਰ ਮੈਂ ਬਠਿੰਡਾ ਇਲਾਕਾ ਜੀ।
ਇਲਾਕਾ ਤਾਂ ਜ਼ੋਰ ਵਾਲਾ ਹੀ ਆ, ਫਿਰ ਤੁਸੀਂ ਇੱਦਾਂ ਉੱਥੇ ਢਿੱਲੇ ਕਿਉਂ ਪਏ ਹੋ? ਇਲਾਕਾ ਤਾਂ ਹਿੱਕ 'ਚ ਵੱਜਣੇ ਵਾਲਾ ਹੀ ਆ ਨਾ।
ਸਰ ਇਲਾਕਾ ਸਰ
ਬਠਿੰਡੇ ਵਾਲੇ ਤਾਂ ਭੱਜਦੇ ਪਏ, ਮੈਦਾਨ ਨਹੀਂ ਛੱਡਦੇ ਹੈਗੇ।
ਜਦੋਂ ਕੋਈ ਹੋਰ ਪਾਰਟੀ ਬੈਠੀ ਹੁੰਦੀ ਹੈ ਨਾ, ਇਹਨਾਂ ਨੂੰ ਕਹਿ ਦਿੰਦੇ 2 ਮਿੰਟ ਵੇਟ ਕਰ ਲਓ। ਇਹਨਾਂ ਨੂੰ ਇਹ ਚੀਜ਼ ਵੀ ਵੀਰ ਜੀ ਹੁਣ ਮੈਨੂੰ ਬੋਲ ਲੈਣ ਦੇ, ਹੁਣ ਮੇਰੀ ਵਾਰੀ ਆ।
ਸਰ ਸਾਨੂੰ ਉਹ ਚੱਕਰ ਦਾ ਕੋਈ ਦੁੱਖ ਨਹੀਂ ਜੀ।
ਹਾਂ।
ਮੈਂ ਇਹਨਾਂ ਨੂੰ ਕਹਿੰਦੀ ਵੀ ਵੇਟ ਕਰ ਲਓ। ਸਰ ਮੈਂ ਸਵੇਰ ਦੀ 3:30 ਵੇਟ ਕਰੀ ਨੇ, ਫਿਰ ਆ ਕੇ ਤੁਹਾਨੂੰ ਮੈਂ ਕਹਿੰਦਾ ਸਰ ਮੇਰੀ ਗੱਲ ਨਹੀਂ ਸੁਣੀ ਸਾਹਿਬ ਨੇ।
ਇੱਕ ਨਾ ਗੀਤ ਹੁੰਦਾ ਸੀ ਅੱਗੇ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਹੈ, ਬਠਿੰਡੇ ਵਾਲੇ ਘੋੜੀ ਦੇ, ਬਠਿੰਡੇ ਵਾਲੇ ਹੋਰ ਪਤਾ ਨਹੀਂ ਕਾਹਦੇ ਕਾਹਦੇ।
ਚਲੋ ਸਰ ਉਹ ਤਾਂ ਗੀਤਾਂ 'ਚ ਤਾਂ ਸਰ ਚੱਲਦਾ ਹੀ।
ਤੁਸੀਂ ਉਹ ਫਾਜ਼ਿਲਕੇ ਜਾ ਕੇ ਬਾਰਡਰ ਤੇ ਪੈਂਦਾ, ਉੱਤੇ ਵਿਚਾਰਾ ਉਹ ਤਾਂ ਪਾਣੀ ਨਾਲ ਹੀ ਮਾਰਿਆ ਪਿਆ ਇਲਾਕਾ ਤਾਂ, ਤੁਸੀਂ ਉੱਥੇ ਜਾ ਕੇ ਦਬੀ ਜਾਂਦੇ ਆ। ਇੱਕ ਕੰਡੇ ਗੱਲ ਆਓ ਇਹਨੂੰ ਹੈ। ਇਹ ਜਿਹੜਾ ਦੋਸ਼ੀ ਕੱਢਿਆ ਅਨੀਸ਼ ਕੁਮਾਰ ਤੇ ਉਹਦੀ ਘਰ ਵਾਲੀ,
ਹਾਂਜੀ। ਸਰ ਉਹਦੀ ਬਕਾਇਦਾ ਰਿਕਾਰਡਿੰਗ ਵਿੱਚ ਪਈ ਹੈ ਜਿਹੜੀ ਸੁਣਾ ਦਿੰਦੇ।
ਦਿਖਾ ਲਓ।
ਸਰ ਜਦੋਂ ਐਸਪੀਡੀ ਸਰ ਆਇਆ, ਅਸੀਂ ਸਰ ਰਿਕਾਰਡਿੰਗ ਕੀਤੀ ਹੈ।
ਸਰ ਪਹਿਲਾਂ ਆਹ ਵੀਡੀਓ ਦੇਖੋ, ਇਹਨਾਂ ਦੀ ਕਾਰ ਜਾ ਰਹੀ ਹੈ ਜੀ, ਜਿਹੜੀ ਸਕਾਰਪੀਓ ਗੱਡੀ ਮਿਲੀ ਥਾਣੇ ਜੀ। ਆਹ ਸਰ ਚੱਲੀ ਮੈਡਮ ਦੀ ਕਾਰ ਲਗਭਗ
ਹੂੰ ਹੂੰ।
ਥੋੜੇ ਟਾਈਮ ਬਾਅਦ ਹੀ ਸਰ 1, 2, 3 ਮਿੰਟਾਂ ਦਾ ਫਾਸਲਾ ਵਿੱਚੋਂ ਇਹ ਗੱਡੀ ਥਾਣੇ ਜਾ ਰਹੀ ਹੈ ਵਾਪਸ।
ਇਹ ਗੱਡੀ ਉੱਧਰ ਨੂੰ ਜਾਂਦੀ ਹੈ। ਹਾਂ,
ਮਗਰ ਇਹ ਉਹਨਾਂ ਦੀ ਗੱਡੀ ਸਰ ਪਿੰਡੋਂ ਨਿਕਲ ਕੇ ਜਾ ਰਹੀ ਹੈ ਜੀ।
ਸਰ ਵਾਪਸੀ
ਆਹ ਦਿਆਲ ਦੀ ਗੱਡੀ ਜਾ ਰਹੀ,
ਦੇਖੋ ਸਰ।
ਨਹੀਂ ਦਿਆਲ ਦੀ ਗੱਡੀ ਹੈ, ਵਿੱਚ ਬੰਦੇ ਹੋਣ ਨਾ ਹੋਣੇ ਥੋੜੇ ਨਾ ਕੋਈ।
ਮਗਰ ਬੋਲੀ ਨਹੀਂ। ਇਹ ਦਿਆਲ ਹੈ ਸਰ, ਮੈਂ ਆਪ ਦੇਖਿਆ ਸੀ ਖੁਦ ਦੀ ਅੱਖਾਂ ਨਾਲ।
ਚਲੋ ਸਰ, ਆਪਾਂ ਇਹਦੇ ਨਾਲ, sir excuse me please, ਮੈਂ ਸਹਿਮਤ ਹਾਂ ਵੀ ਪਿੱਛੇ ਆ ਰਿਹਾ।
ਪਿੱਛੇ ਪਿੱਛੇ sir
ਕੀ ਇਹਨਾਂ ਨੇ ਮੈਨੂੰ ਕੋਈ ਕਾਲ ਕੀਤਾ ਵੀ ਦਿਆਲ ਆ ਗਿਆ? ਮੈਂ ਵੀਰ ਜੀ, ਤੁਸੀਂ ਮੈਨੂੰ ਕਾਲ ਕਰੋ ਨਾ ਜਦੋਂ
ਮੈਂ ਸ਼ਰੇਸ਼ ਨੂੰ ਕਾਲ ਲਾਈ ਸੀ ਮੈਡਮ। ਮੈਡਮ
ਅੱਛਾ ਮੈਂ ਰੁਕੋ, ਮੇਰੀ SHO ਸਾਹਿਬ, ਹਰ ਬੰਦੇ ਦਾ ਫੋਨ ਲੋਕੇਸ਼ਨ ਤੇ ਲੱਗਦਾ, ਫੋਨ ਨਾ ਵਰਤੇ ਤਾਂ ਉਹਦੀ ਫੇਸਬੁੱਕ, ਉਹਦੀਆਂ ਸਾਰੀਆਂ ਐਪਾਂ ਨਾਲ ਬੰਦਾ ਲੱਭ ਜਾਂਦਾ ਆ।
ਤੁਸੀਂ ਸ਼ਿਕਾਇਤ ਮੇਰੀ ਕਰਦੇ ਹੋ।
ਕਿਆ ਲੋਕੇਸ਼ਨ ਤੇ ਫੋਨ ਲਾਉਣ ਤੋਂ ਬਾਅਦ ਵੀ ਨਹੀਂ ਲੱਭੇ? ਇੱਦਾਂ ਨਹੀਂ ਹੋ ਸਕਦਾ।
ਲਗਾਈਆਂ ਸਰ ਲੋਕੇਸ਼ਨਸ, ਬਟ ਹੁਣ ਤਾਂ ਸਰ।
ਮੇਰੀ ਬੇਨਤੀ ਸੁਣੋ,
ਜੀ ਸਰ।
ਅਸੀਂ ਕੁਛ ਕਹੀਏ, ਪਿਛਲੇ ਤੁਸੀਂ ਦੇਖਿਆ ਹੀ ਆ ਨਾ ਕਿ ਉਹਨਾਂ ਪੁਲਿਸ ਡਿਪਾਰਟਮੈਂਟ ਦਾ ਹੌਸਲਾ ਡਿੱਗਦਾ ਆ।
ਜੀ ਸਰ।
ਮੈਂ ਉੱਧਰ ਨੂੰ ਜਾਣਾ ਨਹੀਂ ਚਾਹੁੰਦਾ। ਇਹ ਦੋਏ ਪਾਸੇ ਨੂੰ ਇਹ ਖੜ੍ਹੇ ਆ, ਇਹ ਦੋਏ ਪਾਸੇ ਨੂੰ ਖੜ੍ਹੇ ਵੀ ਜੇ ਨਹੀਂ, ਜੇ ਉਹ ਗਲਤੀ ਨਹੀਂ ਮੰਨਦੇ ਤਾਂ ਸਜ਼ਾ ਕਰੋ, ਜੇ ਉਹ ਗਲਤੀ ਮੰਨਦੇ ਆ ਸਜ਼ਾ ਨੂੰ ਛੱਡੋ। ਕਹਿੰਦੇ ਅੱਗੇ ਅਸੀਂ 40-50 ਸਾਲ ਇਕੱਠੇ ਰਹੇ, ਇਹ ਵੀ ਇਹਨਾਂ ਦੀ ਵਰਡਿੰਗ ਹੈ। ਜਦੋਂ ਇਹਨਾਂ ਨੇ ਤੁਹਾਨੂੰ ਦੋਏ ਆਪਸ਼ਨ ਦਿੱਤੇ ਹੋ ਆ। ਹਾਂ ਵੀ
ਸਰ, ਇੱਕ ਸਰ ਦੋਸ਼ੀ ਨਾ ਲੇਖ ਰਾਜੀ ਸਰ, ਇਹਦਾ ਬ੍ਰਦਰ ਹੈਗਾ ਟੇਕ ਚੰਦ ਸਰ, ਐਸਐਸਪੀ ਫਾਜ਼ਿਲਕਾ ਸਰ, ਉਸੇ ਬ੍ਰਾਂਚ ਦੇ ਵਿੱਚੋਂ ਲਗਭਗ 1.5 ਕੁ ਸਾਲ ਪਹਿਲਾਂ ਉਹ ਬੰਦਾ ਰਿਟਾਇਰ ਹੋਇਆ ਸਰ।
ਹਾਂ
ਸਰ ਉਹਨੇ ਫਿਰੋਜ਼ਪੁਰ ਲੈ ਕੇ ਫਾਜ਼ਿਲਕਾ ਸਰ ਜਿਹੜਾ ਬੰਦਾ ਡਿਊਟੀ ਕਰਦਾ ਸਰ, ਲਿੰਕ ਤੋਂ ਉਹਦੇ ਬਾਣੀ ਜਾਂਦੇ ਆ ਸਰ। ਜਿਹੜੀ ਐਸਪੀਡੀ ਸਰ ਨੇ ਸਰ ਰਿਪੋਰਟ ਪੇਸ਼ ਕੀਤੀ ਹੈ, ਇਹ ਸਰ ਸਾਰੀ ਮਿਲੀ ਭੁਗਤ ਦੀ ਸਰ ਕਾਰਗੁਜ਼ਾਰੀ ਹੈ ਸਰ।
ਹਾਂ, ਤੁਸੀਂ ਮੈਨੂੰ ਅਨੀਸ਼ ਦੇ ਖਿਲਾਫ ਸਬੂਤ ਦਿਖਾ ਲਓ
ਹਾਂਜੀ
ਹਾਂਜੀ ਸਰ, ਜਿਹੜਾ ਇਹਨੇ ਸਰ ਜਿਹੜੇ ਉਹਨਾਂ ਦੇ ਗਵਾਹ ਹੈਗੇ ਸਰ, ਉਹ ਆਪ ਕਹਿ ਰਹੇ ਆ ਵੀ ਪਹਿਲਾਂ ਵਿਪਨ ਕੁਮਾਰ ਤੇ ਅਨੀਸ਼ ਕੁਮਾਰ ਉੱਥੇ ਗਏ ਆ।
ਤੇ ਉਹਦੀ ਘਰ ਵਾਲੀ ਦੇ ਖਿਲਾਫ ਦਿਖਾ ਲਓ।
ਇਹ ਕਹਿ ਰਹੇ ਅਨੀਸ਼ ਕੁਮਾਰ ਹੈ ਹੀ ਨਹੀਂ ਸੀ ਸਰ ਜਦੋਂ ਐਸਪੀਡੀ ਸਰ ਆਏ ਆ। ਸਰ ਇਹ ਉਹਨਾਂ ਦੀ ਰਿਕਾਰਡਿੰਗ ਹੈਗੀ ਸਰ ਸਾਡੇ ਕੋਲ, ਸਾਡੇ ਸਰ ਰਿਕਾਰਡਿੰਗ ਕਰੀ ਹੈ ਸਰ, ਉਹ ਤਾਂ ਸਰ ਤੁਹਾਨੂੰ ਅਸੀਂ ਪੇਸ਼ ਕਰ ਦਾਂਗੇ।
ਕੀ ਮਤਲਬ ਇਹਦਾ ਇਸ ਗੱਲ ਦਾ?
ਹਾਂਜੀ।
ਸਰ, ਇਹ ਐਸਪੀਡੀ ਸਾਹਿਬ ਵੱਲੋਂ ਇਨਕੁਆਇਰੀ ਹੋਈ ਹੈ ਜੀ।
ਸਰ, ਜਿਹੜਾ ਟੇਕ ਚੰਦ, ਇੱਕ ਮਿੰਟ ਮੈਂ ਰਿਕਾਰਡਿੰਗ ਕਰ ਰਿਹਾ।
ਅਨੀਸ਼ ਲੜਾਈ ਸ਼ਾਮਲ ਸੀ,
ਹਾਂਜੀ ਸਰ,
ਹੈਗਾ ਸੀ ਸਰ,
ਉਹਦੀ ਕੋਈ ਫੋਟੋ, ਕੋਈ ਵੀਡੀਓ
ਹਾਂਜੀ ਦਿਖਾ ਦੇਣੇ ਸਰ।
ਹੈਗੀ ਸਰ। ਸਰ ਜਦੋਂ ਸਰ ਤੁਹਾਨੂੰ ਮੈਂ ਬੇਨਤੀ ਹੈਗੀ ਵੀ ਸਰ,
ਕਿਆ ਕੰਸੀਡਰ ਨਹੀਂ ਕੀਤੀਆਂ ਗਈਆਂ?
ਸਰ ਐਸਪੀ ਜਦੋਂ ਸਰ ਆਪ ਜੀ ਵੱਲੋਂ ਬੁਲਾਇਆ ਗਿਆ ਸੀ ਡੀਐਸਪੀ ਸਾਹਿਬ ਨੂੰ ਜੀ, ਉਸ ਤੋਂ ਬਾਅਦ ਸਰ ਤਫਤੀਸ਼ ਹੀ ਸਾਰੀ ਐਸਪੀਡੀ ਸਾਹਿਬ ਕੋਲੇ ਚਲੀ ਗਈ ਸੀ ਜੋ ਵੀ।
SPD 15 ਅਗਸਤ ਦੀ ਅਗਲੀ ਜਿਹੜੀ ਵੀ ਤਰੀਕਾ ਉਹਦੇ 'ਚ ਹਾਜ਼ਰ ਕੀਤਾ ਜਾਵੇ।
ਸਰ ਇਹ ਸ਼ਾਇਦ ਵੀਡੀਓ ਨਹੀਂ ਸੂ ਬਣਾ ਰਿਹਾ ਸਰ, ਉਹ ਵੀਡੀਓ ਸਰ ਸਾਡੇ ਦੁਬਾਰਾ ਹੀ ਦਿੱਤੀ ਗਈ ਸਰ, ਦੁਬਾਰਾ ਜਦੋਂ ਆਏ ਨੇ ਸਰ, ਉਹ ਸਾਡੇ ਦੁਬਾਰਾ ਹੀ ਸਰ ਦਿੱਤੀ ਗਈ ਵੀਡੀਓ ਵੀ ਸਰ ਨਾਲ ਨਾਲ ਕਰਨੇ ਸਰ।
ਮੈਨੂੰ ਸਬੂਤ ਦਿਖਾਉਣੇ ਆ।
ਹਾਂਜੀ ਸਰ, ਦੇਖ ਲਓ ਸਰ ਵੀਡੀਓ ਸਰ, ਉਹ ਸਰ ਅਨੀਸ਼ ਕੁਮਾਰ ਮੌਜੂਦ ਆ ਸਰ।
ਇਹਨਾਂ ਦੀ ਤਰੀਕ ਜਿਹੜੀ
ਤੁਸੀਂ ਉਸ ਦਿਨ ਦੀ ਗੱਲ ਕਰਦੇ ਹੋ ਜਿਸ ਦਿਨ ਐਸਪੀਡੀ ਸਾਹਿਬ ਆਏ ਸੀ?
ਨਹੀਂ ਮੈਮ, ਉਸ ਦਿਨ ਦੀ ਸਾਡੇ ਕੋਲ ਹੈਗੀ ਆ, ਉਸ ਤੋਂ ਪਹਿਲਾਂ ਦੀ ਸਾਡੇ ਕੋਲ ਹੈਗੀ।
19/8 ਮੰਗਲਵਾਰ ਹੈ, 19/8 ਨੂੰ ਇਹ ਲਿਖੋ ਇਹਦੇ 'ਚ ਵੀ ਜਿਹੜੀ ਤੁਹਾਡੀ ਤਫਤੀਸ਼ ਹੋਈ ਇਸ ਸੰਬੰਧ ਦੇ ਵਿੱਚ ਅਨੀਸ਼ ਕੁਮਾਰ ਤੇ ਉਹਦੀ ਵਾਈਫ ਦੇ ਖਿਲਾਫ ਜਿਹੜੇ ਸਬੂਤ ਹੈ ਪੀੜਤ ਧਿਰ ਦੇ ਕੋਲ, ਉਹਨਾਂ ਨੂੰ ਮੁੜ ਵਿਚਾਰਦੇ ਹੋਏ ਇਹਦੀ ਜਿਹੜੀ ਫਾਈਨਲ ਰਿਪੋਰਟ ਹੈ ਉਹ 19 ਤਰੀਕ ਨੂੰ ਲੈ ਕੇ ਪੇਸ਼ ਹੋਈ। ਠੀਕ ਹੈ SHO ਸਾਹਿਬ, ਕਰੋ ਮੋਚਾ।
ਜੀ ਸਰ।
ਐਫੀਡੇਵਿਟ ਕੋਈ ਸੀਗੇ ਇਹਨਾਂ ਕੋਲ ਜਨਰਲ ਦੇ? ਤੁਸੀਂ ਗਾਲੀ ਗਲੋਚ ਦੇ ਐਫੀਡੇਵਿਟ ਵੀ ਦਿੱਤੇ ਸੀ?
ਸਰ, ਦਿੱਤੇ ਸੀ ਸਰ, ਹੈਗੇ ਸਰ।
ਉਹਨੂੰ ਕਿਉਂ ਨਹੀਂ ਕੰਸੀਡਰ ਕੀਤਾ ਗਿਆ ਜੀ?
ਸਰ ਸਰ, ਜਦੋਂ ਐਸਸੀ, ਮੈਂ ਸਬ ਇੰਸਪੈਕਟਰ ਰੈਂਕ ਸਰ, ਮੇਰਾ ਜਿਹੜਾ ਐਸਸੀ ਐਸਟੀ ਐਕਟ ਆ ਸਰ, ਇਹ ਡੀਐਸਪੀ ਲੈਵਲ ਤੱਕ ਇਨਵੈਸਟੀਗੇਸ਼ਨ ਕਰ ਸਕਦੇ।
SC ST act ਲਈ। ਇੱਕ ਲਿਖੋ, ਡੀਐਸਪੀ, ਕੋਈ ਵੀ ਇਨਕੁਆਇਰੀ ਹੁੰਦੀ ਹੈ, ਡੀਐਸਪੀ ਪੱਧਰ ਤੋਂ ਘੱਟ ਦਾ ਅਧਿਕਾਰੀ ਜਾਵੇ। ਠੀਕ ਹੈ ਜੀ, thank you.